ਇਧਰ ਸਬਜ਼ੀ ਤਿਆਰ ਹੋ ਰਹੀ ਹੈ ਜੀ।
ਦਾਲ, ਹਾਂ ਜੀ ਹਾਂ, ਮਿੱਸੀ ਦਾਲ ਤਿਆਰ ਹੋ ਰਹੀ ਹੈ ਜੀ। ਇਹਦੇ ਵਿੱਚ
ਇਹ ਬੈਲਰ ਦੇ ਵਿੱਚ ਵੀਰੇ ਲੱਕੜ ਪੈਂਦੀ ਹੈ, ਕੀ ਪੈਂਦਾ ਜੀ?
ਲੱਕੜ ਪੈਂਦੀ ਹੈ ਜਿਹਦੇ ਤੇ ਸਾਈਡ ਦੇ ਵਿੱਚ ਦੀ ਤੇ ਆਲੇ ਦੁਆਲੇ ਦੇ ਪਾਣੀ ਹੈ ਤੇ ਉਹ ਪਾਣੀ ਦੀ ਜਿਹੜੀ ਸਟੀਮ ਬਣਦੀ ਆ ਉਹ ਇਹ ਚੁੱਲ੍ਹਿਆਂ 'ਚ ਆ ਕੇ ਸੇਕ ਦੇ ਰੂਪ 'ਚ ਤਿਆਰ ਹੁੰਦੀ ਹੈ ਜੀ।
ਹਾਂਜੀ।
ਉਹ ਮੰਨ ਲਓ
15 ਮਿੰਟ 'ਚ ਹੀ ਦਾਲ ਤਿਆਰ ਹੋ ਜਾਂਦੀ ਹੈ ਜੀ।
15 ਮਿੰਟ ਤਿਆਰ ਹੋ ਦਾਲ ਤਕਰੀਬਨ ਪਾਈ ਨੂੰ ਹੋਏ ਨੇ, ਵੱਧ ਤੋਂ ਵੱਧ ਮਤਲਬ 15-20 ਮਿੰਟ ਹੋਰ ਲੱਗਣਗੇ ਜੀ।
ਖੀਰ, ਕੜੀ, ਮਿੱਠਾ, ਦਾਲ, ਕੁਛ ਵੀ ਜੀ, ਚਾਵਲ ਵੀ।
ਖੀਰ, ਦਾਲ, ਕੜੀ ਕੁਛ ਵੀ ਕਰ ਲਓ ਜੀ। ਹਾਂਜੀ, ਚਾਵਲ ਵੀ ਸਭ ਕੁਝ ਤਿਆਰ ਹੋ ਜਾਂਦਾ ਜੀ।
ਚਾਵਲ ਨੂੰ ਤਾਂ ਤੁਸੀਂ 25 ਕਿਲੋ ਚਾਵਲ ਪਾ ਦਿਓ 15 ਮਿੰਟ, 14-15 ਮਿੰਟ 'ਚ ਜੀ,
15 ਮਿੰਟ 'ਚ ਚਾਵਲ ਤਿਆਰ ਹੋ ਜਾਂਦੇ।
ਬਸ 14-15 ਮਿੰਟ ਚ।
15 ਮਿੰਟ ਜੀ।
ਕਈ ਵਾਰ ਨਾ ਜਿਵੇਂ ਹੁਣ ਆਪਾਂ ਪੋਲਿਊਸ਼ਨ ਤੋਂ ਵੀ ਰਾਹਤ ਆ, ਕੋਈ ਉਹ ਤਾਂ ਨਹੀਂ ਹੁੰਦਾ ਡਰ ਡੁਰ? ਕਈ ਵਾਰ ਮਸ਼ੀਨੀ ਹੁੰਦਾ, ਕਈ ਵਾਰ ਥੋੜਾ ਜਿਹਾ।
ਨਹੀਂ, ਕੋਈ ਡਰ ਨਹੀਂ ਹੈਗਾ ਜੀ, ਮਤਲਬ ਸੇਫਟੀ ਬਾਲ ਲੱਗੇ ਹੋਏ ਨੇ, ਜਾਂ ਸਟੀਮ ਵੱਧ ਜਾਂਦੀ ਆ ਆਪਦੇ ਆਟੋਮੈਟਿਕ ਰਿਲੀਜ਼ ਹੋ ਜਾਂਦੀ ਹੈ ਜੀ।
ਜੀ।
ਉਹ ਇੱਥੋਂ ਲਿਆ ਕਿਸੇ ਤੋਂ, ਉਹ ਲਾਇਆ ਸਾਹਮਣੇ ਭਾਂਡੇ ਧੋਣ ਵਾਲਾ, ਹੱਥ ਧੋਣ ਵਾਸਤੇ, ਪਾਣੀ ਦੀ ਘਾਟ ਕਰਕੇ।
ਹਾਂਜੀ।
ਤਾਂ ਹੋ ਗਈ ਹੈ, ਲੇਕਿਨ ਥੋੜ੍ਹਾ ਜਿਹੜੀ ਉਰੇ fatehgarh sahib ਦੀ ਮੈਨੇਜਮੈਂਟ ਹੈ ਉਹ ਬਹੁਤ ਢਿੱਲੀ ਹੈ।
ਹਾਂਜੀ। ਹਾਂਜੀ।
ਜਿੱਦਾਂ ਕਿ ਅਸੀਂ ਸਟਾਰਟਿੰਗ langer ਦੀ ਕੱਲ੍ਹ ਤੋਂ ਕਰਨੀ ਸੀਗੀ, ਜਿੱਦਾਂ ਵਾਟਰ ਸਪਲਾਈ ਦੀਆਂ ਲਾਈਨਾਂ ਟੁੱਟੀਆਂ ਹੋਈਆਂ ਨੇ, ਉਹਦੇ ਕੋਈ ਗੌਰ ਨਹੀਂ ਕਰ ਰਿਹਾ, ਹੋਰ ਲੰਗਰਾਂ ਵਾਲੇ ਵੀ ਆ ਰਹੇ ਨੇ।
ਹਾਂਜੀ। ਹਾਂਜੀ।
ਇਹ ਚੀਜ਼ਾਂ ਦੀ ਬਿਜਲੀ ਦੀ ਸਪਲਾਈ ਅਤੇ ਪਾਣੀ ਦੀ ਸਪਲਾਈ ਦੀ ਬਹੁਤ ਦਿੱਕਤ ਰਹਿੰਦੀ ਹੈ।
ਜੀ।
ਬਸ ਜਿਹੜੀ ਦਿੱਕਤ ਹੈ ਬਿਜਲੀ ਪਾਣੀ ਦੀ ਦਿੱਕਤ ਹੈ, ਮੈਨੇਜਮੈਂਟ ਨੂੰ ਬੇਨਤੀ ਉਹ ਹੈ ਵੀ ਇਹ ਸਮੇਂ ਤੋਂ ਪਹਿਲਾਂ ਕੀਤੀ ਜਾਵੇ ਤਾਂ ਕਿ ਦਿੱਕਤ ਨਾ ਆਵੇ। ਮੈਨੇਜਮੈਂਟ ਦੀ ਇਹੀ ਚੱਕਰ ਹੈ ਜੀ, ਕੁਛ ਆਫੀਸਰ ਤੁਹਾਨੂੰ ਪਤਾ ਚੇਂਜ ਹੋ ਜਾਂਦੇ ਨੇ, ਕਹਿ ਨਵਾਂ ਸਿਸਟਮ ਆ ਜਾਂਦਾ, ਆਪਾਂ ਮੈਨੇਜਮੈਂਟ ਨੂੰ ਵੀ ਕਹੀ ਜਾਈਏ, ਲੇਕਿਨ ਇਹ ਜਿਹੜਾ ਮੇਨ ਆਫੀਸਰ ਨੇ ਇਹਨਾਂ ਨੂੰ ਚਾਹੀਦਾ ਵੀ ਸਭਾ ਤੋਂ ਜੋੜ ਮੇਲੇ ਤੋਂ ਪਹਿਲਾਂ ਹੀ ਇੱਕ ਮਹੀਨਾ ਪਹਿਲਾਂ ਸਾਰੇ ਬੰਦੋਬਸਤ ਪੂਰੇ ਕੀਤੇ ਹੋਣੇ ਚਾਹੀਦੇ ਨੇ।
ਹਾਂਜੀ। ਹਾਂਜੀ। ਜੀ। ਤੇ
ਬੜੇ ਲੈਵਲ ਤੇ ਚੱਲਦਾ ਜੀ। ਇਹ 'ਚ 1.5 ਕੁਇੰਟਲ ਇੱਕ ਵਾਰ 'ਚ ਦਾਲ ਤਿਆਰ ਹੁੰਦੀ ਆ ਮੰਨ ਲਓ। ਇਹ 4.5 ਕੁਇੰਟਲ ਦੇ ਕੜਾਹੇ ਨੇ ਜੀ ਮੰਨ ਲਓ, ਤਿੰਨੋਂ ਕੜਾਹੇ ਇੱਕ ਵਾਰ 'ਚ 4.5 ਕੁਇੰਟਲ ਮਟੀਰੀਅਲ ਕੋਈ ਵੀ ਤਿਆਰ ਕਰ ਲਓ।
ਇੱਕ ਵਾਰ 'ਚ ਜੀ। ਤੇ ਰੌਣੀ ਪਿੰਡ ਦੀ ਸਾਰੀ ਸੰਗਤ ਇਹ ਪਹਿਲੇ ਪੋਹ ਤੋਂ ਲੈ ਕੇ ਜਿਸ ਦਿਨ ਨਗਰ ਕੀਰਤਨ ਦਾ ਦੂਸਰੇ ਦਿਨ ਤੱਕ langer ਚੱਲਦਾ ਰਿਹਾ।
ਹਾਂਜੀ ਹਾਂ, ਇਹ 29 ਤਰੀਕ ਤੱਕ langer ਚੱਲੂ ਜੀ। 15 ਤੋਂ 15 ਤਰੀਕ ਨੂੰ ਆ ਗਏ ਸੀ ਅਸੀਂ, 29 ਤਰੀਕ ਤੱਕ langer ਚੱਲੂਗਾ ਜੀ।
ਹਾਂਜੀ।
ਭਾਫ ਦਿੰਦੀ ਹੈ ਜੀ ਇਹਨੂੰ ਜੀ।
ਇਹ ਕਿੰਨੇ ਕੁ ਸਾਲ ਹੋ ਗਏ ਚੱਲਦੇ ਨੂੰ ਜੀ?
ਤੀਜਾ ਸੀਜ਼ਨ ਹੈ ਜੀ, 3 ਸਾਲ ਹੋ ਗਏ ਜੀ ਸਾਡੇ ਕੋਲ।
3 ਸਾਲ ਹੋ ਗਏ ਜੀ।
ਹਾਂਜੀ, ਇਹ ਕੈਨੇਡਾ ਤੋਂ ਸੇਵਾ ਕਰਾਈ ਹੈ ਇਸ ਪਰਿਵਾਰ ਨੇ, ਸਰਦਾਰ ਬਲਵੰਤ ਸਿੰਘ ਜੀ, ਉਹ ਪਿਛਲੇ ਸਾਲ ਸਵਰਗਵਾਸ ਹੋ ਗਏ ਜੀ।
ਤੁਸੀਂ ਪ੍ਰਸ਼ਾਦ ਬਣਾ ਲਓ, ਖੀਰ ਬਣਾ ਲਓ, ਜਿਹੜਾ ਕੁਛ ਮਰਜ਼ੀ ਦਾਲ ਬਣਾਓ, ਸਾਰਾ ਕੁਝ ਬਣੂਗਾ।
ਕੜਾਹ ਪ੍ਰਸ਼ਾਦ ਕੁਛ ਵੀ,
ਜੋ ਮਰਜ਼ੀ ਤਿਆਰ।
ਹਾਂਜੀ ਹਾਂਜੀ, ਇਕੱਲਾ ਤੜਕਾ ਨਹੀਂ ਲੱਗਦਾ।
ਜਦੋਂ ਤੋਂ ਇਹ ਆਇਆ ਜੀ, ਅੱਗੇ 40 ਸਿਲੰਡਰ ਤੱਕ ਚਲੇ ਜਾਂਦੇ ਸੀ, ਹੁਣ ਸਿਲੰਡਰ ਅਸੀਂ 8-10 ਸਿਲੰਡਰ ਲੈ ਕੇ ਆਉਂਦੇ ਸਿਰਫ ਤੜਕਾ ਜਾਂ ਹੋਰ ਮਾੜੇ ਮੋਟੇ ਕੰਮਾਂ ਨੂੰ। ਚਾਹ ਵੀ ਇਹਦੀ ਬਣਦੀ ਹੈ, ਥੱਲੇ ਭੱਠੀ ਹੈ ਜੀ, ਕੌਫੀ ਵੀ ਤਿਆਰ ਕਰਦੇ ਨੇ।
ਚਾਹ, ਕੌਫੀ ਸਾਰਾ ਕੁਝ ਇੱਥੇ ਹੀ ਤਿਆਰ ਹੁੰਦਾ।
ਚਾਹ ਕਦੇ ਬੈਲਰ ਜਿੱਦਾਂ ਕਿ ਵੀਰ ਜੀ ਸਿਰਫ ਅੱਗ ਤੋਂ ਬਾਅਦ ਕੋਈ ਬਿਜਲੀ ਦਾ ਸਿਸਟਮ ਤਾਂ ਨਹੀਂ ਇਹਦੇ ਨਾਲ ਕੋਈ?
ਬਿਜਲੀ ਦਾ ਪੰਪ ਆ ਵੀਰ ਜੀ, ਉਹ ਪੰਪ ਜਦੋਂ ਮਤਲਬ ਪਾਣੀ ਚੜ੍ਹਨ ਨੂੰ ਜਾਂ ਲੈਵਲ ਡਾਊਨ ਹੋ ਜਾਂਦਾ ਪਾਣੀ ਦਾ, ਫਿਫਟ ਲੱਗੀ ਹੋਈ ਆ, ਜਦ ਪਾਣੀ ਸਹੀ ਮਤਲਬ ਲੈਵਲ ਤੋਂ ਡਾਊਨ ਆ ਗਿਆ ਚਲਾਉਣਾ ਤਾਂ ਪੰਪ ਦੀ ਲੋੜ ਪੈਂਦੀ ਹੈ ਜੀ।
ਪਾਣੀ ਚਾੜ੍ਹਨ ਨੂੰ ਇਹਦੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ fatehgarh sahib ਦੀ ਪਾਵਨ ਪਵਿੱਤਰ ਧਰਤੀ ਤੇ ਅੱਜ ਪਹਿਲਾ ਪੋਹ ਹੈ ਔਰ langer ਲੱਗਣੇ ਸ਼ੁਰੂ ਹੋ ਚੁੱਕੇ ਨੇ। ਪਵਿੱਤਰ ਧਰਤੀ ਤੇ ਥਾਂ ਥਾਂ ਤੋਂ ਪੰਜਾਬ ਦੇ ਜਿਹੜੇ ਜ਼ਿਲ੍ਹਿਆਂ ਤੋਂ ਸੰਗਤਾਂ langer ਲੈ ਕੇ ਆ ਰਹੀਆਂ ਨੇ ਤੇ ਇੱਥੇ ਬੈਲਰ ਸਿਸਟਮ ਦੇ ਨਾਲ ਜਿਹੜਾ langer ਤਿਆਰ ਕੀਤਾ ਜਾਂਦਾ। ਪਿੰਡ ਰੌਣੀ ਹੈ, ਲੁਧਿਆਣੇ ਜ਼ਿਲ੍ਹੇ ਦਾ ਜਰਗ ਦਾ ਮੇਲਾ ਕਾਫੀ ਫੇਮਸ ਆ, ਉਸ ਦੇ ਨਜ਼ਦੀਕ ਪਿੰਡ ਆ ਰੌਣੀ। ਸੰਗਤ ਖੜੀ ਆ, ਸੰਗਤ ਨਾਲ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਬਾਬਾ ਜੀ, ਜਦੋਂ ਇਹ ਪ੍ਰੋਡਕਟ ਸ਼ੁਰੂ ਕੀਤਾ ਸੀ ਰੌਣੀ ਪਿੰਡ ਆ, ਪਿਛਲੇ ਸਾਲ ਹਰ ਸਾਲ ਹੀ ਲਾਉਂਦੇ ਹੋ ਪਤਾ ਹੈ ਜੀ, ਤੇ ਬੈਲਰ ਦਾ ਸਿਸਟਮ ਕਿਵੇਂ ਆਇਆ ਜੀ ਦਿਮਾਗ ਦੇ ਵਿੱਚ?
ਇਹ ਦਿਮਾਗ 'ਚ ਜੀ ਸੇਵਾ ਕਰਵਾਈ ਗਈ ਹੈ, ਜੋ ਇਹਦੇ ਉਰੇ ਦੇ ਆਪਣਾ ਪਿੰਡ ਦੇ ਮੋਹਤਬਰ ਬੰਦੇ ਨੇ ਉਹਨਾਂ ਵੱਲੋਂ ਸੇਵਾ ਦਿੱਤੀ ਗਈ ਹੈ।
ਜੀ ਜੀ
ਪਹਿਲਾਂ ਇਹ ਬਾਇਲਰ ਕਿਤੇ ਦੇਖਿਆ ਗਿਆ ਹੈ ਕਿਸੇ ਬੜੀ ਸੰਸਥਾ ਦੇ ਵਿੱਚ, ਤੇ ਜਿਹੜੀ ਆਪਣੇ ਲੱਕੜਾਂ ਦੇ ਉੱਤੇ ਕਾਫੀ ਕੋਸਟ ਆਉਂਦੀ ਸੀਗੀ, ਧੂੰਆਂ ਹੁੰਦਾ ਤਾਂ ਉਹ ਹਿਸਾਬ ਨਾਲ ਸਫਾਈ langer ਦੀ ਨੂੰ ਦੇਖਦੇ ਹੋਏ ਉਸ ਹਿਸਾਬ ਨਾਲ ਲਿੱਤਾ ਗਿਆ।
ਜੀ ਜੀ, ਤੇ ਇਹਦੇ ਖਰਚ ਵਗੈਰਾ ਕਿੰਨਾ ਕੁ ਗਿਆ ਸਿੰਘ ਸਾਹਿਬ?
ਖਰਚਾ ਕਿੰਨਾ?
8 ਲੱਖ ਰੁਪਇਆ ਲੱਗ ਗਿਆ।
8 ਲੱਖ ਰੁਪਏ ਦਾ ਸੀਗਾ ਇਹ।
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਇਹ ਪਿੰਡ ਰੌਣੀ ਦੀ ਜਿਹੜੀ ਕਮੇਟੀ ਹੈ, ਇੱਕ ਪਿੰਡ ਦੇ ਹੀ langer ਹੁੰਦਾ ਜਾਂ ਫਿਰ ਨਾਲ ਦੇ ਲਾਗੇ ਜਿਹੜੇ ਪਿੰਡ ਨੇ ਜੀ?
ਨਹੀਂ ਜੀ, ਇੱਕ ਪਿੰਡ ਵੱਲੋਂ ਹੀ ਹੁੰਦਾ langer.
ਇੱਕ ਪਿੰਡ ਵੱਲੋਂ ਸਾਰਾ ਕਰ
ਬਾਹਰੋਂ ਵਿੱਚੋਂ ਆਲੇ ਦੁਆਲੇ ਪਿੰਡ ਛੋਟੇ ਨੇ ਸਾਡੇ, ਉਹ ਆ ਜਾਂਦੇ ਹੁੰਦੇ ਨੇ। ਵੈਸੇ ਉਹ ਇੱਕ ਪਿੰਡ ਵੱਲੋਂ ਹੀ ਹੁੰਦਾ।
ਉਗਰਾਹੀ ਕਰਦੇ ਨੇ ਜਾਂ?
ਕੋਈ ਉਗਰਾਹੀ ਨਹੀਂ ਕਰਦੇ, ਸਹਿਯੋਗ ਹੁੰਦਾ ਜਿਹੜਾ ਕੋਈ ਦੇ ਗਿਆ ਕੋਈ, ਠੀਕ ਹੈ ਜੀ।
ਤੇ ਇਹ ਕਦੋਂ ਤੋਂ ਸ਼ੁਰੂ ਕੀਤਾ ਗਿਆ, ਕਦੋਂ ਤੋਂ ਲੱਗਦਾ ਆ ਰਿਹਾ ਜੀ?
ਇਹ 2008 ਤੋਂ ਸ਼ੁਰੂ ਕੀਤਾ ਜੀ।
2008 ਤੋਂ ਜੀ।
ਹਾਂਜੀ ਹਾਂ,
ਤੇ ਇਹ ਪਹਿਲੇ ਪੋਹ ਤੋਂ ਸਟਾਰਟ ਹੋ ਕੇ ਜਦੋਂ ਨਗਰ ਕੀਰਤਨ ਨਿਕਲਦਾ ਉਸ ਦਿਨ ਤੱਕ ਚੱਲਦਾ ਜੀ, ਉਸ ਤੋਂ ਦੂਏ ਦਿਨ।
ਹਾਂਜੀ, ਉਸ ਤੋਂ ਦੂਏ ਦਿਨ ਜੀ। ਹਾਂਜੀ ਹਾਂਜੀ
ਤੇ ਇੱਥੇ ਜਿਹੜੀ ਬੀਬੀਆਂ ਭੈਣਾਂ ਨੇ ਸਾਰੇ ਪਿੰਡ ਤੋਂ ਹੀ ਸਾਰੇ ਜਿਹੜੇ ਵੀਰ ਭਾਈ ਸੇਵਾ ਕਰਨ ਆਉਂਦੇ ਨੇ।
ਹਾਂਜੀ ਹਾਂਜੀ, ਪਿੰਡ ਤੋਂ ਆਉਂਦੇ ਨੇ।
ਅੱਜ ਤੋਂ ਸਟਾਰਟਿੰਗ ਹੋ ਚੁੱਕੀ ਹੈ ਜੀ।
ਹਾਂਜੀ, ਸਟਾਰਟਿੰਗ ਹੋ ਚੁੱਕੀ ਹੈ।
ਤੇ ਹਾਂਜੀ
ਤੋਂ ਸਟਾਰਟਿੰਗ ਤਾਂ ਹੋ ਗਈ ਹੈ, ਲੇਕਿਨ ਥੋੜਾ ਜਿਹੜੀ ਉਰੇ fatehgarh sahib ਦੀ ਮੈਨੇਜਮੈਂਟ ਹੈ ਉਹ ਬਹੁਤ ਢਿੱਲੀ ਹੈ।
ਹਾਂਜੀ
ਜਿੱਦਾਂ ਕਿ ਅਸੀਂ ਸਟਾਰਟਿੰਗ langer ਦੀ ਕੱਲ੍ਹ ਤੋਂ ਕਰਨੀ ਸੀਗੀ, ਜਿੱਦਾਂ ਵਾਟਰ ਸਪਲਾਈ ਦੀਆਂ ਲਾਈਨਾਂ ਟੁੱਟੀਆਂ ਹੋਈਆਂ ਨੇ, ਉਹਦੇ ਕੋਈ ਗੌਰ ਨਹੀਂ ਕਰ ਰਿਹਾ, ਹੋਰ ਲੰਗਰਾਂ ਵਾਲੇ ਵੀ ਆ ਰਹੇ ਨੇ।
ਹਾਂਜੀ ਹਾਂਜੀ,
ਇਹ ਚੀਜ਼ਾਂ ਦੀ ਬਿਜਲੀ ਦੀ ਸਪਲਾਈ ਤੇ ਪਾਣੀ ਦੀ ਸਪਲਾਈ ਦੀ ਬਹੁਤ ਦਿੱਕਤ ਰਹਿੰਦੀ ਹੈ।
ਪਾਣੀ ਦੀ ਕਾਫੀ ਦਿੱਕਤਾਂ ਰਹਿੰਦੇ ਨੇ ਬਿਲਕੁਲ ਜੀ।
ਹਾਂ, ਹੁਣ ਅਸੀਂ ਸਪੈਸ਼ਲ ਟੈਂਕਰ ਲੈ ਕੇ ਆਏ ਹਾਂ, ਉਹਦੇ ਬਾਅਦ ਹੁਣ ਸਪਲਾਈ ਚਲਾਈ ਆ, ਹਲੇ ਵੀ ਸਪਲਾਈ ਇਹਨਾਂ ਦੀ ਟੁੱਟੀ ਹੋਈ ਆ।
ਇਹ ਮੈਨੇਜਮੈਂਟ ਕਿਤੇ ਨਾ ਕਿਤੇ ਜ਼ਰੂਰ ਜੀ।
ਥੋੜੀ ਬਹੁਤੀ ਮੈਨੇਜਮੈਂਟ ਦੀ ਹੈਗੀ ਆ ਕਮੀ, ਉਹ ਪੂਰੀ ਕਰਨੀ ਚਾਹੀਦੀ ਆ ਮੈਨੇਜਮੈਂਟ।
ਹੁਣ ਅਸੀਂ ਉਹ ਇੱਥੋਂ ਲਿਆ ਕਿਸੇ ਤੋਂ, ਉਹ ਲਾਇਆ ਸਾਹਮਣੇ ਭਾਂਡੇ ਧੋਣ ਵਾਲਾ, ਹੱਥ ਧੋਣ ਵਾਸਤੇ, ਪਾਣੀ ਦੀ ਘਾਟ ਕਰਕੇ।
ਤੇ ਜਿਹੜੀ ਇਹ ਥਾਂ ਇਹਦਾ ਕੋਈ ਕਮੇਟੀ ਨੂੰ ਕੋਈ ਇਹ ਸੇਵਾ ਪਹਿਲ
ਨਹੀਂ ਨਹੀਂ, ਇਹਨੂੰ ਕੋਈ ਨਹੀਂ, ਇਹ ਸੇਵਾ ਦੀ ਹੈ, ਇਹਨੂੰ ਕੋਈ ਨਹੀਂ ਹੈਗਾ। ਇਹ ਰਜਿਸਟਰਡ ਹੋਈ ਹੋਈ ਆ ਥਾਂ, ਅਲਾਟ ਹੋਈ ਹੋਈ ਹੈ ਗੁਰਦੁਆਰਾ ਕਮੇਟੀ ਤੋਂ ਹੀ।
ਜੀ ਜੀ ਜੀ
ਬਸ ਜਿਹੜੀ ਦਿੱਕਤ ਹੈ ਬਿਜਲੀ ਪਾਣੀ ਦੀ ਦਿੱਕਤ ਹੈ, ਮੈਨੇਜਮੈਂਟ ਨੂੰ ਬੇਨਤੀ ਉਹ ਹੈ ਵੀ ਇਹ ਸਮੇਂ ਤੋਂ ਪਹਿਲਾਂ ਕੀਤੀ ਜਾਵੇ ਤਾਂ ਕਿ ਦਿੱਕਤ ਨਾ ਆਵੇ।
ਹਾਂਜੀ, ਮੈਨੇਜਮੈਂਟ ਨੂੰ ਪਿਛਲੇ ਵਾਰ ਵੀ ਕਿਹਾ ਸੀਗਾ ਜੀ, ਇਹ ਦਿੱਕਤਾਂ ਪਿਛਲੇ ਸਾਲ ਵੀ ਆਈਆਂ ਸੀਗੀਆਂ, ਕਿਉਂਕਿ ਹਰ ਸਾਲ ਜਿਹੜੇ ਚੈਨਲ ਵੀ ਕਵਰੇਜ ਕਰਦੇ ਨੇ ਲੰਗਰਾਂ ਦੀ। ਪਿਛਲੀ ਵਾਰ ਇੱਥੇ ਹਰਿਆਣੇ ਤੋਂ ਉਹਨਾਂ ਨੇ ਵੀ ਕਿਹਾ ਸੀ ਕਿਉਂਕਿ ਪਾਣੀ ਦਾ ਕਾਫੀ ਦਿੱਕਤ ਆ ਜਾਂਦੀ ਹੈ।
ਮੈਨੇਜਮੈਂਟ ਦੀ ਇਹੀ ਚੱਕਰ ਹੈ ਜੀ, ਕੁਛ ਆਫੀਸਰ ਤੁਹਾਨੂੰ ਪਤਾ ਚੇਂਜ ਹੋ ਜਾਂਦੇ ਨੇ, ਕਹਿ ਨਵਾਂ ਸਿਸਟਮ ਆ ਜਾਂਦਾ, ਆਪਾਂ ਮੈਨੇਜਮੈਂਟ ਨੂੰ ਵੀ ਕਹੀ ਜਾਈਏ, ਲੇਕਿਨ ਇਹ ਜਿਹੜਾ ਮੇਨ ਆਫੀਸਰ ਨੇ ਇਹਨਾਂ ਨੂੰ ਚਾਹੀਦਾ ਵੀ ਸਭਾ ਤੋਂ ਜੋੜ ਮੇਲੇ ਤੋਂ ਪਹਿਲਾਂ ਹੀ ਇੱਕ ਮਹੀਨਾ ਪਹਿਲਾਂ ਸਾਰੇ ਬੰਦੋਬਸਤ ਪੂਰੇ ਕੀਤੇ ਹੋਣੇ ਚਾਹੀਦੇ ਨੇ।
ਹਾਂਜੀ ਹਾਂਜੀ ਜੀ ਜੀ। ਤੇ ਇੱਕ ਇੱਕ ਜੀ ਰੋਟੀਆਂ ਬਣਾਉਣ ਆਟੇ ਗੁੰਨਣ ਵਾਲੀ ਮਸ਼ੀਨ ਆ ਨਾ ਜੀ?
ਹਾਂਜੀ, ਇਹ ਮਸ਼ੀਨ ਆਟਾ ਕਰਨਾ।
ਮਸ਼ੀਨ ਜਾਂਦੀ ਹੁਣ ਤਾਂ ਮਸ਼ੀਨੀ ਯੁੱਗ ਨੇ ਕਾਫੀ ਹਨਾ ਸੁਖਾਲੇ ਕਰ ਦਿੱਤੇ ਕਾਫੀ ਚੀਜ਼ਾਂ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ, ਹਾਂਜੀ ਹਾਂ।
ਇਧਰ ਸਬਜ਼ੀ ਤਿਆਰ ਹੋ ਰਹੀ ਹੈ ਜੀ।
ਦਾਲ, ਹਾਂ ਜੀ ਹਾਂ, ਮਿੱਸੀ ਦਾਲ ਤਿਆਰ ਹੋ ਰਹੀ ਹੈ ਜੀ। ਇਹਦੇ ਵਿੱਚ
ਇਹ ਬੈਲਰ ਦੇ ਵਿੱਚ ਵੀਰੇ ਲੱਕੜ ਪੈਂਦੀ ਹੈ, ਕੀ ਪੈਂਦਾ ਜੀ?
ਲੱਕੜ ਪੈਂਦੀ ਹੈ ਜਿਹਦੇ ਤੇ ਸਾਈਡ ਦੇ ਵਿੱਚ ਦੀ ਤੇ ਆਲੇ ਦੁਆਲੇ ਦੇ ਪਾਣੀ ਹੈ, ਤੇ ਉਹ ਪਾਣੀ ਦੀ ਜਿਹੜੀ ਸਟੀਮ ਬਣਦੀ ਆ ਉਹ ਇਹ ਚੁੱਲ੍ਹਿਆਂ 'ਚ ਆ ਕੇ ਸੇਕ ਦੇ ਰੂਪ 'ਚ ਤਿਆਰ ਹੁੰਦੀ ਹੈ ਜੀ।
ਹਾਂਜੀ।
ਉਹ ਮੰਨ ਲਓ ਭਾਫ ਦਿੰਦੀ ਹੈ ਜੀ।
ਇਹ ਕਿੰਨੇ ਕੁ ਸਾਲ ਹੋ ਗਏ ਚੱਲਦੇ ਨੂੰ ਜੀ?
ਇਹਨੂੰ ਜੀ ਤੀਜਾ ਸੀਜ਼ਨ ਹੈ ਜੀ, 3 ਸਾਲ ਹੋ ਗਏ ਜੀ ਸਾਡੇ ਕੋਲ।
3 ਸਾਲ ਹੋ ਗਏ।
ਇਹ ਕੈਨੇਡਾ ਤੋਂ ਸੇਵਾ ਕਰਾਈ ਹੈ ਇਸ ਪਰਿਵਾਰ ਨੇ, ਸਰਦਾਰ ਬਲਵੰਤ ਸਿੰਘ ਜੀ, ਉਹ ਪਿਛਲੇ ਸਾਲ ਸਵਰਗਵਾਸ ਹੋ ਗਏ ਜੀ। ਉਹਨਾਂ ਦੇ ਬੇਟੇ ਸੁਖਦੀਪ ਸਿੰਘ ਕੈਨੇਡਾ ਤੇ ਸਿਮਰਨਜੀਤ ਸਿੰਘ ਕੈਨੇਡਾ, ਉਹਨਾਂ ਨੇ ਸੇਵਾ ਕਰਵਾਈ ਹੈ ਜੀ।
ਰੌਣੀ ਪਿੰਡ ਤੋਂ ਜੀ।
ਰੌਣੀ ਪਿੰਡ ਤੋਂ। ਹਾਂਜੀ ਹਾਂ,
ਤੇ ਰੌਣੀ ਪਿੰਡ ਦੀ ਸਾਰੀ ਸੰਗਤ ਇਹ ਪਹਿਲੇ ਪੋਹ ਤੋਂ ਲੈ ਕੇ ਜਿਸ ਦਿਨ ਨਗਰ ਕੀਰਤਨ ਹੁੰਦਾ ਦੂਸਰੇ ਦਿਨ ਤੱਕ ਲੰਗਰ ਚੱਲਦਾ ਰਹਿੰਦਾ।
ਹਾਂਜੀ ਹਾਂ, ਇਹ 29 ਤਰੀਕ ਤੱਕ ਲੰਗਰ ਚੱਲੂ ਜੀ। 15 ਤਰੀਕ ਨੂੰ ਆ ਗਏ ਸੀ ਅਸੀਂ, 29 ਤਰੀਕ ਤੱਕ ਲੰਗਰ ਚੱਲੂਗਾ ਜੀ ਇਹ ਸੇਵਾ।
ਹਾਂਜੀ, 10 ਦਿਨ ਤੁਹਾਡੀ ਸੇਵਾ ਚੱਲਦੀ ਰਹਿੰਦੀ ਹੈ।
ਹਾਂਜੀ ਹਾਂ, ਹਾਂਜੀ, 10 ਦਿਨ ਸੇਵਾ ਚੱਲੂ।
ਤੇ ਇਹ ਸਾਰੀ ਪਿੰਡ ਦੀ ਉਹ ਸੰਗਤ ਹੈ ਜੀ ਸਾਰੀ?
ਹਾਂਜੀ ਹਾਂ, ਪਿੰਡ ਦੀ ਸੰਗਤ, ਕੁਛ ਨਾਲ ਦੇ ਪਿੰਡਾਂ ਤੋਂ ਵੀ ਸੰਗਤ ਆਉਂਦੀ ਹੈ ਜੀ, ਸਹਿਯੋਗ ਹੈਗਾ ਜੀ।
ਅੱਛਾ, ਇਹਦੇ ਨਾਲ ਵਾਹਿਗੁਰੂ ਜੀ ਖਾਲਸਾ ਵੀਰ ਜੀ, ਵਾਹਿਗੁਰੂ ਜੀ, ਠੀਕ ਠਾਕ ਹੋ ਜੀ?
ਹਾਂਜੀ, ਚੜ੍ਹਦੀ ਕਲਾ।
ਅੱਛਾ, ਉੱਪਰ ਹੀ ਆ ਜਾਓ ਜੀ ਕੈਮਰੇ ਤੇ ਥੋੜਾ ਜਿਹਾ। ਅੱਛਾ ਵੀਰੇ, ਇੱਕ ਇਹ ਵੀ ਆ, ਕਈ ਵਾਰ ਨਾ ਜਿਵੇਂ ਹੁਣ ਆਪਾਂ ਪੋਲਿਊਸ਼ਨ ਤੋਂ ਵੀ ਰਾਹਤ ਆ, ਕੋਈ ਉਹ ਤਾਂ ਨਹੀਂ ਹੁੰਦਾ ਡਰ ਡੁਰ, ਕਈ ਵਾਰ ਮਸ਼ੀਨੀ ਹੁੰਦਾ, ਕਈ ਵਾਰ ਥੋੜਾ ਜਿਹਾ?
ਨਹੀਂ, ਕੋਈ ਡਰ ਨਹੀਂ ਹੈਗਾ ਜੀ। ਮਤਲਬ ਸੇਫਟੀ ਬਾਲ ਲੱਗੇ ਹੋਏ ਨੇ, ਜਾਂ ਸਟੀਮ ਵੱਧ ਜਾਂਦੀ ਆ, ਆਪਦਾ ਆਟੋਮੈਟਿਕ ਰਿਲੀਜ਼ ਹੋ ਜਾਂਦੀ ਹੈ ਜੀ।
ਜੀ
ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਜੀ।
ਤੇ ਅੱਜ ਤੋਂ ਹੀ ਸ਼ੁਰੂ ਹੋ ਚੁੱਕਿਆ ਸੀ, ਹਰ ਰੋਜ਼ ਹੀ ਵੈਸਾ ਅਸੀਂ ਵੀ ਰੋਜ਼ ਹੀ ਲੰਗਰ ਲੱਭ ਲੈਂਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਤਕਰੀਬਨ 29 ਦਸੰਬਰ ਤੱਕ ਆਪਣਾ ਲਾਸਟ ਚੱਲਣਾ, 30 ਦਸੰਬਰ ਨੂੰ ਜਾਵਾਂਗੇ ਜੀ।
ਹਾਂਜੀ, 15 ਦਿਨ ਤੁਸੀਂ ਲੰਗਰ ਲਾਉਂਦੇ ਹੋ
ਹਾਂਜੀ, ਤਕਰੀਬਨ 15 ਦਿਨ ਲੱਗਣਗੇ।
ਹਾਂਜੀ, ਬੜੇ ਲੈਵਲ ਤੇ ਚੱਲਦਾ ਜੀ।
ਤੇ
ਇਹ 'ਚ 1.5 ਕੁਆਂਟਲ ਇੱਕ ਵਾਰ 'ਚ ਦਾਲ ਤਿਆਰ ਹੁੰਦੀ ਹੈ ਮੰਨ ਲਓ। ਇਹ 4.5 ਕੁਆਂਟਲ ਦੇ ਕੜਾਹੇ ਨੇ ਜੀ, ਮੰਨ ਲਓ ਤਿੰਨੋਂ ਕੜਾਹੇ ਇੱਕ ਵਾਰ 'ਚ 4.5 ਕੁਆਂਟਲ ਮਟੀਰੀਅਲ ਕੋਈ ਵੀ ਤਿਆਰ ਕਰ ਲਓ, ਖੀਰ, ਦਾਲ, ਕੜੀ ਕੁਝ ਵੀ ਕਰ ਲਓ ਜੀ।
ਇੱਕ ਵਾਰ ਚ ਜੀ ਖੀਰ, ਕੜੀ, ਮਿੱਠਾ, ਦਾਲ, ਕੁਛ ਵੀ, ਚਾਵਲ ਵੀ,
ਹਾਂਜੀ, ਚਾਵਲ ਵੀ ਸਭ ਕੁਝ ਤਿਆਰ ਹੋ ਜਾਂਦਾ ਜੀ।
ਚਾਵਲ ਨੂੰ ਤਾਂ ਤੁਸੀਂ 25 ਕਿਲੋ ਚਾਵਲ ਪਾ ਦਿਓ 15 ਮਿੰਟ, 14-15 ਮਿੰਟ 'ਚ ਜੀ,
15 ਮਿੰਟ 'ਚ ਚਾਵਲ ਤਿਆਰ ਹੋ ਜਾਂਦੇ।
ਬਸ 14-15 ਮਿੰਟ ਚ ਬੜੀ ਉਹਦੀ ਤਕੜੇ ਲੈਵਲ ਤੇ
15 ਮਿੰਟ ਜੀ।
ਹਾਂਜੀ ਹਾਂ,
ਹਾਂ ਹਾਂਜੀ, ਸਟੀਮ ਬਹੁਤ ਜ਼ਿਆਦਾ ਫਾਸਟ ਆ, ਮਤਲਬ ਭੱਠੀਆਂ ਬਹੁਤ ਵਧੀਆ ਨੇ, ਮਿੰਟੋ ਮਿੰਟ ਹੀ ਬਣ ਜਾਂਦਾ ਜੀ।
ਸਿਸਟਮ ਆ ਜੀ।
ਜਿਵੇਂ ਉਹ ਦਾਲ ਪਾਈ ਆ ਤੁਹਾਡੇ ਸਾਹਮਣੇ ਆ ਜੇ, ਦਾਲ ਨੂੰ 15 ਕੁ ਮਿੰਟ ਹੋਏ ਨੇ,
ਜਸਮ ਇੱਕ ਜ਼ਰੂਰ ਸ਼ਾਟ ਲੈ ਜਾਣ, 15 ਮਿੰਟ ਦੀ ਦਾਲ ਤਿਆਰ ਹੋ ਜਾਂਦੀ ਹੈ ਜੀ,
15 ਮਿੰਟ ਤੋਂ ਦਾਲ ਤਕਰੀਬਨ ਪਾਈ ਨੂੰ ਹੋਏ ਨੇ, ਵੱਧ ਤੋਂ ਵੱਧ ਮਤਲਬ 15-20 ਮਿੰਟ ਹੋਰ ਲੱਗਣਗੇ ਜੀ,
45 ਮਿੰਟ ਦੇ ਵਿੱਚ ਦਾਲ ਤਿਆਰ ਹੋ ਜਾਂਦੀ ਹੈ।
ਰੈਡੀ ਹੋ ਜਾਂਦੀ ਆ।
45 ਮਿੰਟ ਚ ਹੀ ਰੈਡੀ ਹੋ ਜਾਂਦੀ ਹੈ।
ਹਾਂ ਜੀ, ਇਕੱਲਾ ਤੜਕਾ ਅਸੀਂ ਉਹਦੇ ਤੇ ਲਾਉਣਾ, ਮਤਲਬ ਸਿਲੰਡਰ ਤੇ ਨੇ, ਬਾਕੀ ਸਾਰਾ ਸਮਾਨ ਇਹਦੀ ਤਿਆਰ ਹੋਣਾ ਜੀ।
ਹਾਂਜੀ,
ਤੜਕਾ ਨਹੀਂ ਇਹਦੇ ਵਿੱਚ ਤਿਆਰ ਹੁੰਦਾ ਜੀ,
ਅੱਛਾ, ਤੜਕਾ ਨਹੀਂ ਇਹ 'ਚ ਤਿਆਰ ਹੁੰਦਾ,
ਤੜਕਾ ਨਹੀਂ, ਤੁਸੀਂ ਪ੍ਰਸ਼ਾਦ ਬਣਾ ਲਓ, ਖੀਰ ਬਣਾ ਲਓ, ਜਿਹੜਾ ਕੁਛ ਮਰਜ਼ੀ ਦਾਲ ਬਣਾਓ, ਸਾਰਾ ਕੁਝ ਬਣੂਗਾ।
ਕੜਾਹ ਪ੍ਰਸ਼ਾਦ ਕੁਛ ਵੀ,
ਜੋ ਮਰਜ਼ੀ ਤਿਆਰ ਕਰੋ।
ਹਾਂਜੀ ਹਾਂਜੀ, ਇਕੱਲਾ ਤੜਕਾ ਨਹੀਂ ਲੱਗਦਾ।
ਇਕੱਲਾ ਤੜਕਾ ਨਹੀਂ ਲੱਗਦਾ
ਹਾਂ, ਇਹ ਤੜਕਾ ਹੁਣ ਉਹ ਸਿਲੰਡਰ ਰੱਖੇ ਹੋਏ ਨੇ ਸਾਡੇ, ਉਹਨਾਂ ਚੱਲ ਜਾਂਦਾ।
ਸਾਡਾ ਸਿਲੰਡਰਾਂ ਦਾ ਖਰਚਾ ਬਹੁਤ ਘੱਟ ਗਿਆ ਜੀ ਜਦੋਂ ਤੋਂ ਇਹ ਆਇਆ ਜੀ।
ਜੀ।
ਅੱਗੇ 40 ਸਿਲੰਡਰ ਤੱਕ ਚਲੇ ਜਾਂਦੇ ਸੀ, ਹੁਣ ਸਿਲੰਡਰ ਅਸੀਂ 8-10 ਸਿਲੰਡਰ ਲੈ ਕੇ ਆਉਂਦੇ ਸਿਰਫ ਤੜਕਾ ਜਾਂ ਹੋਰ ਮਾੜੇ ਮੋਟੇ ਕੰਮਾਂ ਨੂੰ। ਚਾਹ ਵੀ ਇਹਦੀ ਬਣਦੀ ਹੈ, ਥੱਲੇ ਭੱਠੀ ਹੈ ਜੀ, ਕੌਫੀ ਵੀ ਤਿਆਰ ਕਰ ਦਿੰਦੇ ਆ।
ਚਾਹ, ਕੌਫੀ ਸਾਰਾ ਕੁਝ ਇੱਥੇ ਹੀ ਤਿਆਰ ਹੁੰਦਾ।
ਚਾਹ ਕਦੇ ਮੈਂ ਕਿਹਾ ਚਾਹ ਬੜ ਵੀਰ ਜੀ ਕੜਾਹੇ ਦੀ ਚਾਹ ਬਣ ਜਾਂਦੀ ਹੈ?
ਨਹੀਂ, ਉਹ ਵੱਡੇ ਨੀਚੇ ਕੜਾਹਾ ਜੀ,
ਅੱਛਾ,
ਸਪੈਸ਼ਲ ਚਾਹ 50 ਕੁ ਲੀਟਰ ਚਾਹ ਤਿਆਰ ਹੋ ਜਾਂਦੀ ਹੈ ਜੀ।
ਬਣ ਇਹ 'ਚ ਵੀ ਜਾਊ ਜੀ, ਉਹ ਨੀਚੇ ਸਪੈਸ਼ਲ ਕੜਾਹਾ।
ਉਹ ਅਲੱਗ ਦੇਗਾ ਰੱਖਿਆ ਹੋਇਆ।
ਹਾਂ ਹਾਂਜੀ, 10 ਕੁ ਮਿੰਟ 'ਚ ਤਿਆਰ ਹੋ ਜਾਂਦੀ ਹੈ ਜੀ। ਜੇ ਕੌਫੀ ਵਗੈਰਾ ਮਤਲਬ ਕਰਨੀ ਆ ਤੇ ਸਾਡਾ ਗਰਮ ਪਾਣੀ ਵਾਲਾ ਜਿਹੜਾ ਸਿਸਟਮ ਆ ਉਧਰ ਭਾਂਡਿਆਂ ਨੂੰ, ਉਹ ਸਾਰਾ ਇਧਰੋਂ ਹੀ ਆ ਰਿਹਾ ਬੋਇਲਰ ਤੋਂ।
ਉਹ ਵੀ। ਅੱਛਾ, ਇਸ ਦੇ ਵਿੱਚੋਂ ਹੀ ਸਭ ਕੁਝ
ਹਾਂਜੀ ਹਾਂਜੀ,
ਹਾਂਜੀ ਹਾਂਜੀ, ਉਹ ਨੀਚੇ
ਤਿਆਰ ਹੋ ਗਿਆ
ਉਹ 200 ਲੀਟਰ ਵਾਲੀ ਬੈਰਲ ਰੱਖੀ ਹੋਈ ਹੈ ਜੀ,
ਹੈਗੀ ਸਪਲਾਈ,
ਜੀ।
ਉਹਦੇ ਸਟੀਮ ਵਾਲਾ ਪਾਈਪ ਵਿੱਚ ਲਾਇਆ ਹੋਇਆ। ਉਹ ਗਾਹਾਂ ਟੁੱਲੂ, ਉਹ ਜਿਹੜਾ ਟੁੱਲੂ ਪੰਪ ਲੱਗਿਆ ਹੋਇਆ, ਸਵਿਚ ਔਨ ਕਰਦੀ ਸਰ, ਗਰਮ ਪਾਣੀ ਸਾਰਾ, ਠੰਡਾ ਪਾਣੀ ਬੰਦੇ ਕੋਲ ਉੱਥੇ ਹੀ ਪਹੁੰਚਦਾ ਜੀ ਸਾਰਾ ਕੁਝ।
ਅੱਛਾ, ਪਾਣੀ ਦੇ ਵੱਡੇ ਵੀਰੇ ਕਾਫੀ ਦਿੱਕਤ ਆਉਂਦੀ ਆ ਭਾਈ, ਪਿਛਲੇ ਸਾਲ ਵੀ ਕਈ ਸੰਗਤ ਕਹਿ ਰਹੀ ਸੀ ਵੀ ਪਾਣੀ ਦੀਆਂ, ਕਿਉਂਕਿ ਕਿਤੇ ਬੋਰ ਹੁੰਦਾ, ਕਿਤੇ ਨਹੀਂ ਵੀ ਬੋਰ ਆ ਜਾਂਦਾ। ਇੱਥੇ ਬੋਰ ਕਰਿਆ ਹੋਇਆ ਤੁਹਾਡਾ?
ਨਹੀਂ ਵੈਸੇ ਨਹੀਂ, ਬੋਰ ਨਹੀਂ ਹੈਗਾ ਸਾਡਾ ਜੀ, ਬੋਰ ਚਾਹੀਦਾ ਵੀ ਨਹੀਂ ਹੈਗਾ।
ਜੀ ਜੀ,
ਉਰੇ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਨੇ ਬੋਰ ਕੀਤੇ, 7-7 ਫੁੱਟ ਡੂੰਘੇ ਨੇ, ਬਹੁਤ ਵਧੀਆ ਪੀਣ ਯੋਗ ਪਾਣੀ ਆ,
ਹਾਂਜੀ ਜੀ।
ਸ਼ੁੱਧ ਪਾਣੀ ਹੈ ਜੀ।
ਉਹੀ ਵਰਤਦੇ ਆ ਤੇ ਸਾਨੂੰ ਕੋਈ ਸਮੱਸਿਆ ਨਹੀਂ ਆਈ। ਅਚਾਨਕ ਕੋਈ ਲਾਈਨ ਮਤਲਬ ਖਰਾਬ ਹੋ ਜਾਂਦੀ ਆ, ਚਲੋ ਉਹ ਤਾਂ ਕਿਸੇ ਹੱਥ ਮਤਲਬ ਹੱਥ 'ਚ ਹੈ ਨਹੀਂ ਗੀ, ਉਹ ਮਾੜਾ ਮੜ ਕੀ 5-7 ਮਿੰਟ ਬ੍ਰੇਕ ਪੈ ਗਈ, ਨਹੀਂ ਕੋਈ ਦਿੱਕਤ ਨਹੀਂ ਆਉਂਦੀ ਛੇਤੀ ਵੈਸੇ ਪਾਣੀ ਦੀ। ਵਧੀਆ ਦੋ ਲਾਈਨਾਂ ਚੱਲਦੀਆਂ ਨੇ, ਬਹੁਤ ਵਧੀਆ ਫਾਸਟ ਸਪਲਾਈ ਹੈ ਪਾਣੀ ਦੀ ਜੀ।
ਤੇ ਬੈਲਰ ਜਿੱਦਾਂ ਕਿ ਵੀਰ ਜੀ ਸਿਰਫ ਅੱਗ ਤੋਂ ਬਾਅਦ ਕੋਈ ਬਿਜਲੀ ਦਾ ਸਿਸਟਮ ਤਾਂ ਨਹੀਂ ਇਹਦੇ ਨਾਲ ਕੋਈ?
ਬਿਜਲੀ ਦਾ ਪੰਪ ਆ ਵੀਰ ਜੀ, ਉਹ ਪੰਪ ਜਦੋਂ ਮਤਲਬ ਪਾਣੀ ਚਾੜ੍ਹਨ ਨੂੰ ਜਾਂ ਲੈਵਲ ਡਾਊਨ ਹੋ ਜਾਂਦਾ ਪਾਣੀ ਦਾ, ਫਿਫਟ ਲੱਗੀ ਹੋਈ ਆ, ਜਦ ਪਾਣੀ ਸਹੀ ਮਤਲਬ ਲੈਵਲ ਤੋਂ ਡਾਊਨ ਆ ਗਿਆ ਚਲਾਉਣਾ ਤਾਂ ਪੰਪ ਦੀ ਲੋੜ ਪੈਂਦੀ ਹੈ ਜੀ।
ਪਾਣੀ ਚਾੜ ਦੂੰ ਇਹਦੇ ਵਿੱਚ।
ਪੰਪ ਦੀ ਲੋੜ ਪੈਂਦੀ ਹੈ। ਬਿਜਲੀ ਫਿਰ ਜਨਰੇਟਰ ਰੱਖਿਆ ਹੋਣਾ ਨਾ ਵੀਰ ਜੀ ਅੱਗੇ।
ਜਨਰੇਟਰ ਵੀ ਹੈਗਾ ਜੀ, ਚਲੋ ਸਪਲਾਈ ਪਾ ਵੀ ਲਿਆਈ ਦੀ ਆ ਜੀ ਦੂਰ ਤੋਂ।
ਤੇ ਪਿੰਡ ਰੌਣੀ ਜ਼ਿਆਦਾ ਲੱਗ ਗਈ, ਵੈਸੇ ਦੂਰ ਨਹੀਂ ਖੰਨੇ, ਥੋੜਾ ਜਿਹਾ ਦੂਰੀ ਹੈ। ਦੁੱਧ ਪਾਣੀ ਫਿਰ ਰੋਜ਼ ਹੀ ਆਉਂਦਾ ਵੀਰੇ ਪਿੰਡੋਂ?
ਹਾਂਜੀ ਹਾਂਜੀ ਵੀਰੇ, ਦੁੱਧ ਤਕਰੀਬਨ ਸਵੇਰੇ ਸ਼ਾਮ ਆ ਜਾਂਦਾ, ਜਿਵੇਂ ਹੁਣ ਵੀ ਆ ਗਿਆ, ਜਿਵੇਂ ਜਿਵੇਂ ਲਾਗਤ ਵਧੀ ਜਾਣੀ ਦੁੱਧ ਦੀ। ਸਾਡੇ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਆ ਦੁੱਧ ਦੀ, ਮਤਲਬ ਕੋਈ ਕਿਸੇ ਚੀਜ਼ ਦੀ ਹਾਂਜੀ ਕਿਸੇ ਚੀਜ਼ ਦੀ ਤੋੜ ਨਹੀਂ ਹੈਗੀ ਜੀ।
ਪਿੰਡ ਵੀ ਕਾਫੀ ਵੱਡਾ, ਮੈਂ ਤੁਹਾਡੇ ਨਜ਼ਦੀਕ ਦੇ ਹਾਂ ਦੀਵੀ ਪਿੰਡ ਦੇ ਜੀ। ਔਰ ਇੱਕ ਇਹ ਗੱਲ ਵੱਡੇ ਵੀਰੇ, 7-8 ਦਿਨ 15 ਦਿਨ ਕਰੀਬਨ ਤੁਸੀਂ ਲੰਗਰ ਲਾਉਂਦੇ ਹੋ।
ਹਾਂਜੀ
15 ਦਿਨ ਦੇ ਵਿੱਚ ਚਲੋ ਗੁਰੂ ਮਹਾਰਾਜ ਦੀ ਦੇਣ ਹੁੰਦੀ ਹੈ ਲੰਗਰ ਨਾ, ਪਰ ਕਿਤੇ ਨਾ ਕਿਤੇ ਮਾਇਆ ਬਹੁਤ ਲੱਗਦੀ ਹੈ। ਹਰ ਚੀਜ਼ ਰਾਸ਼ਨ ਸਿੱਧਾ, ਸੰਗਤ ਦਾ ਸਹਿਯੋਗ ਕਾਫੀ ਲੱਗਦਾ। ਤੁਸੀਂ ਤਾਂ ਕਾਫੀ ਸਾਲਾਂ ਤੋਂ, ਕੋਈ ਦਿੱਕਤ ਵਗੈਰਾ ਤਾਂ ਨਹੀਂ ਕੋਈ ਆਉਂਦੀ?
ਨਹੀਂ ਚਲੋ ਪਰਮਾਤਮਾ ਆਪੇ ਕਰਾਉਣ ਵਾਲਾ ਜੀ, ਮਤਲਬ ਚੱਲੀ ਜਾਂਦਾ ਜੀ, ਦਿੱਕਤ ਤਾਂ ਕੋਈ ਆਉਂਦੀ ਨਹੀਂ, ਦਿੱਕਤ ਆਉਂਦੀ ਐਵੇਂ ਨਿਕਲ ਹੀ ਜਾਂਦੀਆਂ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਮਹਾਰਾਜ ਜੀ ਚਲਾਈ ਜਾਂਦੇ ਨੇ, ਬੰਨੇ ਤਾਂ ਵੱਡਾ
ਚਲੋ NRI ਵੀਰਾਂ ਦਾ ਬਹੁਤ ਸਹਿਯੋਗ ਆ, ਸਾਡੇ ਪਿੰਡ ਦੀ ਸੰਗਤ ਦਾ, ਹੋਰ ਸਾਰੇ ਜਿੰਨੇ ਵੀਰ ਭਾਈ ਜਿੰਨੇ ਯੋਗਾ ਹੈਗਾ ਵੱਧ ਤੋਂ ਵੱਧ ਸਾਰਾ ਮਤਲਬ ਸੇਵਾ ਕਰ ਰਹੇ ਨੇ, ਕੋਈ ਦਿੱਕਤ ਨਹੀਂ।
ਸਾਰੇ ਸੇਵਾ ਕਰ। ਤੇ ਗੁਰਾਈ ਤਾਂ ਨਹੀਂ ਵੱਡੇ ਵੀਰੇ ਘਰ ਘਰ ਕਰਦੇ?
ਨਹੀਂ ਕਰਦੇ ਆ ਜੀ ਘਰ ਘਰ, ਪਿੰਡ ਨਗਰ ਵੱਡਾ ਨਹੀਂ ਬੰਨੀ ਕੋਈ ਨਹੀਂ ਜੀ,
ਬੰਨੇ ਤਾਂ ਨਹੀਂ ਹੋਈ?
ਨਹੀਂ ਬੰਨੀ ਹੋਈ ਕੋਈ, ਚਾਹੇ ਕੋਈ 10 ਰੁਪਏ ਦੇ ਦੇਵੇ, ਚਾਹੇ ਕੋਈ 10 ਲੱਖ ਦੇ ਦੇਵੇ, ਸਤਿਕਾਰ ਸੇਮ ਆ।
ਜੋ ਸ਼ਰਤ ਹੈ ਜੀ।
ਕੋਈ ਐ ਨਹੀਂ ਹੈਗਾ ਵੀ ਜਿਹਨੇ ਲੱਖ ਦਿੱਤਾ ਉਹਦਾ ਵੱਧ ਸਤਿਕਾਰ ਆ, ਜਿਹਨੇ 10 ਦਿੱਤਾ ਉਹਦਾ ਘੱਟ ਆ, ਜਿਹਦੀ ਜਿੰਨੀ ਹਿੰਮਤ ਆ ਹਰੇਕ ਇਹ ਵੱਧ ਦਿੰਦਾ ਜੀ, ਕੋਈ ਘੱਟ ਨਹੀਂ ਦਿੰਦਾ ਹੈਗਾ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਮਤਲਬ ਸਾਨੂੰ ਕੋਈ ਰੁਪਈਆ ਦੇ ਦੇਵੇ ਚਾਹੇ ਲੱਖ ਦੇ ਦੇਵੇ, ਸਾਰਿਆਂ ਦਾ ਧੰਨਵਾਦ ਹੈ ਜੀ। ਹਾਂਜੀ ਕੋਈ
ਤੇ ਪਹਿਲੇ ਦਿਨ ਤੋਂ ਤੁਸੀਂ ਜੁਟੇ ਹੋਏ ਆ। ਤੁਸੀਂ ਬੜੇ ਵੀਰ ਜੀ ਕਦੋਂ ਤੋਂ ਇਸ ਲੰਗਰ ਦੀ ਸੇਵਾ ਨਿਭਾ ਰਹੇ ਹੋ? ਵੀਰ ਕਦੋਂ ਜੁੜੇ ਤੁਸੀਂ?
ਤਕਰੀਬਨ ਵੀਰ ਜੀ ਜਦ
ਪਹਿਲੇ ਦਿਨ ਆ ਜਾਂਦੇ ਆ ਜੀ, ਪਹਿਲੇ ਦਿਨ ਆ ਜਾਂਦੇ ਆ, ਲਾਸਟ ਦਿਨ ਜਾਂਦੇ ਆ ਜੀ।
ਜੀ ਤੁਸੀਂ ਕਦੋਂ ਜੁੜੇ ਆ? ਤੇ 5 ਸਾਲ ਤੁਸੀਂ ਪਹਿਲੇ ਦਿਨ ਤੋਂ।
ਮੈਨੂੰ 5 ਸਾਲ ਹੋ ਗਏ ਜੀ, ਇਹ ਸਟਾਰਟਿੰਗ ਤੋਂ ਨੇ ਜੀ।
ਹਾਂਜੀ ਵੀਰ ਜੀ,
ਅੱਛਾ ਬੜੇ ਵੀਰ ਜੀ, ਪ੍ਰਧਾਨਗੀ ਜਾਂ ਕੁਝ ਵਗੈਰਾ ਬਣੀ ਹੋਈ ਕਮੇਟੀ?
ਕੋਈ ਨਹੀਂ ਵੀਰ ਜੀ, ਕੋਈ ਸਾਡੇ ਕਮੇਟੀ ਮੈਂਬਰ ਕੋਈ ਖਾਸ ਨਹੀਂ ਹੈਗਾ, ਪਰ ਤੁਸੀਂ ਤੁਹਾਡੀ ਗੱਲ ਵਧੀਆ ਲੱਗੀ ਅਸੀਂ ਉਹੀ ਮੰਨ ਲੈਣੀ ਆ।
ਹਾਂਜੀ ਹਾਂ,
ਸਾਡੇ ਕੋਈ ਐ ਨਹੀਂ ਹੈਗਾ ਬਈ ਇਹ ਜਥੇਦਾਰ ਇਹੀ ਕਰੂਗਾ, ਚਾਹੇ ਜਥੇਦਾਰ ਦੀ ਗੱਲ ਵਿੱਚ ਆਪਾਂ ਦੇਖਦੇ ਹਾਂ ਜਥੇਦਾਰਾਂ ਦੀਆਂ ਗੱਲਾਂ ਵੀ ਗਲਤ ਹੁੰਦੀਆਂ ਨੇ, ਸਾਰੀ ਕਮੇਟੀ ਉੱਕਣੇ ਮੰਨ ਲੈ, ਸਾਡੇ ਇਹੋ ਜਿਹਾ ਕੋਈ ਚੱਕਰ ਨਹੀਂ, ਨਾ ਕੋਈ ਪ੍ਰਧਾਨ ਆ, ਨਾ ਕੋਈ ਜਥੇਦਾਰ ਆ, ਨਾ ਕੋਈ ਖਜ਼ਾਨਚੀ ਆ।
ਸੁਝਾਅ ਦੇਤਾ ਕਿਸੇ ਨੇ, ਛੋਟੇ ਬੱਚੇ ਨੇ ਕਹਿਤਾ ਵੀ ਆਹ ਚੀਜ਼ ਬਣਾ ਲਓ, ਉਹ ਬਣਾ ਦੇ।
ਜਿਹੜੇ ਬੰਦੇ ਤੁਸੀਂ ਗੱਲ ਕਹੀ ਤੁਹਾਡੀ ਗੱਲ ਸਹੀ ਹੈ ਤਾਂ ਪ੍ਰਵਾਨਗੀ ਆ, ਸਾਡੇ ਮੇਨ ਗੱਲ ਇਹ ਆ।
ਵਾਹ ਜੀ, ਕਿਉਂਕਿ ਨਿਮਰਤਾ ਬਹੁਤ ਵੱਡਾ ਪੁੰਨ ਆ, ਗੁਰਬਾਣੀ ਵੀ ਕਹਿੰਦੀ ਆ।
ਕੋਈ ਮਤਲਬ ਚਾਹੇ ਮਾਸਟਰ ਜੀ ਹੁਣੀ ਨੇ, ਚਾਹੇ ਡਾਕਟਰ ਸਾਹਿਬ ਨੇ, ਸਾਡੇ ਮੇਨ ਜਿਵੇਂ ਸੀਨੀਅਰ ਨੇ ਜਾਂ ਬਾਬਾ ਜੀ ਬੈਠੇ ਨੇ, ਉਹਨਾਂ ਚਲੋ ਸੱਟ ਲੱਗੀ ਹੋਈ ਆ, ਉਹ ਟਰਾਲੀ 'ਚ ਨੇ, ਚਲੋ ਜਿਹੜੀ ਗੱਲ ਕਿਸੇ ਨੇ ਕਹਿ ਦੀ ਸਾਰਾ ਕੁਝ ਓਕੇ ਆ, ਜੇ ਮਤਲਬ ਸਹੀ ਆ ਤਾਂ ਗੱਲ ਸਹੀ ਆ ਜੀ।
ਉਹਨਾਂ ਦੀ ਬਹੁਤ ਵੱਡੀ ਸੇਵਾ ਜੀ। ਉਹ 24 ਘੰਟੇ ਉੱਥੇ ਹੀ ਨੇ ਜੀ, ਰਾਸ਼ਨ ਤੇ ਉਹਨਾਂ ਦੀ ਡਿਊਟੀ ਆ, ਅੰਦਰੋਂ ਕੁਝ ਵੀ ਲੈਣਾ ਤਾਂ ਉਹਨਾਂ ਦੀ ਸੇਵਾ ਹੈ ਜੀ।
ਕਰਾਂਗੇ ਬਾਬਾ ਜੀ ਗੱਲ। ਬਾਬਾ ਜੀ ਦੀ ਸੇਵਾ ਬਹੁਤ ਪੁੰਨ ਵਾਲੀ ਹੈ ਜੀ, ਟਰਾਲੀ 'ਚ ਹੀ ਰਹਿੰਦੇ ਨੇ।
ਹਾਂਜੀ ਹਾਂ, ਉਹ 24 ਉਹ ਲੱਤ
ਸੱਟ ਕਿੰਨੀ ਕੁ ਜੀ ਹੈ ਜੀ ਉਹਨਾਂ ਦੇ?
ਅਸਲ 'ਚ
ਫ੍ਰੈਕਚਰ ਹੋ ਗਈ ਸੀ ਉਹਨਾਂ ਦੀ ਜੀ,
ਓਹੋ।
ਜੇ ਬਾਲਣ ਦੀ ਤਿਆਰੀ ਤੂਰੀ ਕਰਦੇ ਆ ਮਾੜੀ ਮੋਟੀ, ਉੱਥੇ ਮਤਲਬ ਗਿਰ ਗਏ ਸੀ, ਸੱਟ ਲੱਗੀ ਸੀ, ਫ੍ਰੈਕਚਰ ਹੋ ਗਈ ਸੀ, ਹੁਣ ਤੰਦਰੁਸਤ ਨੇ, ਅੱਗੇ ਨਾਲੋਂ ਪਲਾਸਟਰ ਲੱਗਿਆ ਹੋਇਆ, ਠੀਕ ਨੇ।
ਤੇ ਆਖਰੀ ਉਹ ਸਵਾਲ ਮੇਰਾ ਇਹ, ਕਿਉਂਕਿ ਜਿਹੜੇ ਇਹ ਦਿਨ ਹੁੰਦੇ ਨੇ ਇਹ ਸੋਗ ਦੇ ਹੁੰਦੇ ਨੇ।
ਹਾਂਜੀ
ਬਾਪੂ ਜੀ ਕਹਿੰਦੇ ਹੁੰਦੇ ਸੀ, ਮੇਰੇ ਦਾਦਾ ਜੀ, ਵੀ ਪੁੱਤ ਜਦੋਂ ਅਸੀਂ ਜਾਂਦੇ ਹੁੰਦੇ ਸੀਗੇ ਤੁਹਾਡੀ ਦਾਦੀਆਂ ਜਿਹੜੀਆਂ ਉਹ ਅੱਖਾਂ ਭਰ ਕੇ ਜਾਂਦੇ ਸੀ ਵੀ ਨਾ ਭਾਈ ਉਹ। ਤੇ ਹੁਣ ਜਿਹੜੇ ਲੰਗਰਾਂ ਨੂੰ ਪਿਛਲੇ ਸਾਲ ਥੋੜਾ ਜਿਹਾ ਕਿਹਾ ਗਿਆ ਸੀ ਕਈ ਸਾਲਾਂ ਤੋਂ ਵੀ ਥੋੜਾ ਜਿਹਾ ਗੁਰੇਜ਼ ਕਰੋ ਹਨਾ ਮਿੱਠੇ ਦੇ ਜਾਂ ਹੋਰਾਂ ਦੇ। ਸੋ ਲੰਗਰ ਆਪਣੇ ਤਾਂ ਨਹੀਂ ਜ਼ਿਆਦਾ, ਨਾਰਮਲੀ ਲੰਗਰ ਹੁੰਦਾ
ਆਪਣੇ ਪਹਿਲਾਂ ਤੋਂ ਹੀ ਐਵੇਂ ਹੀ ਹੈ ਜੀ।
ਤੁਹਾਡੇ ਸਾਹਮਣੇ ਆ ਵੀਰ ਜੀ, ਪ੍ਰਸ਼ਾਦੇ ਸਿੰਪਲ ਜੀ, ਦਾਲ ਜਾਂ ਮਤਲਬ ਸਵੇਰ ਵੇਲੇ ਮੇਥੇ ਵਾਲੇ ਪ੍ਰਸ਼ਾਦੇ ਦਹੀਂ ਦੇ ਨਾਲ, ਕੋਈ ਮਿੱਠੇ ਵਾਲੀ ਚੀਜ਼ ਨਹੀਂ, ਬਿਲਕੁਲ ਸਿੰਪਲ ਚੱਲ ਰਿਹਾ ਜੀ।
ਦਾਲ ਪ੍ਰਸ਼ਾਦਾ ਜੀ, ਹੋਰ ਕੋਈ ਚੀਜ਼ ਮੰਨ ਲਓ ਵਾਧੂ ਨਹੀਂ ਹੈਗੀ ਜੀ।
ਆਪਣੇ ਦੀ ਪਹਿਲੇ ਤੋਂ ਸਿੰਪਲ ਚੱਲਦਾ?
ਹਾਂਜੀ ਹਾਂ, ਇਦਾਂ ਹੀ ਪਹਿਲਾਂ ਜਾਣੀ ਖੀਰ ਵਗੈਰਾ ਹੋ ਜਾਂਦੀ ਸੀ, ਹੁਣ 3 ਸਾਲ ਹੋ ਗਏ ਖੀਰ ਵੀ ਬੰਦ ਹੈ ਜੀ।
ਚਲੋ ਮਾੜਾ ਮੋਟਾ ਮਿੱਠਾ ਖੰਡ ਚੱਲ।
ਹਾਂਜੀ ਹਾਂ, ਬਿਲਕੁਲ ਹੁਣ ਤਾਂ ਬੰਦ ਹੈ ਜੀ, ਪਿਛਲੇ ਸਾਲ ਤੋਂ 2 ਸਾਲ ਤੋਂ ਤਕਰੀਬਨ ਹੀ ਬੰਦ ਹੈ ਜੀ।
ਬਿਲਕੁਲ ਬੰਦੇ ਆ ਜੀ,
ਸਿੰਪਲ ਪ੍ਰਸ਼ਾਦਾ, ਦਾਲ ਫੁਲਕਾ ਜੀ, ਤੇ ਸਵੇਰੇ ਮਿੱਸੇ ਪ੍ਰਸਾਦੇ ਦਹੀਂ ਲੱਸੀ ਨਾਲ ਜੀ।
ਬਹੁਤ ਭਾਗਾਂ ਵਾਲੇ ਹੋ ਵੱਡੇ ਵੀਰੇ, ਬਹੁਤ ਕਰਮਾਂ ਵਾਲੇ ਹੋ ਜਿਹੜੇ ਤੁਹਾਨੂੰ ਪ੍ਰਮਾਤਮਾ ਨੇ ਦੇਣ ਦਿੱਤੀ ਹੈ, ਲੇਖੇ ਲਾਈ ਹੈ ਨਾ। ਸੋ ਅਸੀਂ ਵੀ ਕਹਿੰਦੇ ਆ ਪ੍ਰਮਾਤਮਾ ਹਰ ਇੱਕ ਨੌਜਵਾਨਾਂ ਨੂੰ ਗੁਰੂ ਘਰ ਦੇ ਨਾਲ ਜੋੜੇ ਤੇ ਬਹੁਤ ਵੱਡੀ ਵਧੀਆ ਉਪਰਾਲਾ ਤੇ ਬਹੁਤ ਵੱਡੀ ਗੱਲ ਆ ਜਿਹੜਾ ਜਿਸ ਤਰੀਕੇ ਦੇ ਨਾਲ ਇੱਕ ਤਾਂ ਪਰਿਆਵਰਨ ਨੂੰ ਵਾਤਾਵਰਨ ਨਾਲ ਦੂਸ਼ਣ ਨਹੀਂ ਹੁੰਦਾ, ਦੂਸਰਾ ਆਪਣੀ ਲੱਕੜ ਵੀ ਘੱਟ ਲੱਗਦੀ ਹੈ ਜੀ।
ਬਹੁਤ ਘੱਟ ਲੱਗਦਾ। ਲੱਕੜ ਦਾ ਖਰਚਾ ਤਾਂ ਬਹੁਤ ਜ਼ਿਆਦਾ ਘੱਟ ਆ ਜੀ। ਕੇਰਾਂ ਮੈਂ ਸਟਾਰਟਿੰਗ ਕਰਤਾ ਕੁਆਂਟਲ 1.5 ਕੁਆਂਟਲ ਲੱਕੜ ਦੇ ਨਾਲ ਸਟਾਰਟ ਹੋ ਜਾਂਦਾ, ਉਦੋਂ ਬਾਅਦ ਤਾਂ ਜਾਣੀ ਤੁਹਾਡੇ ਸਾਹਮਣੇ ਇੱਕ ਇੱਕ ਡੱਕਾ ਪਾਉਣ ਦੀ ਲੋੜ ਆ ਜੀ, ਮਤਲਬ ਛੋਟਾ ਜਿਹਾ ਪੀਸ ਉਹ ਬਹੁਤ ਵਧੀਆ ਚੱਲੀ ਜਾਂਦਾ।
ਤੇ ਸਾਡੇ ਕੰਮ ਵੀ ਸ਼ਿਫਟਾਂ 'ਚ ਚੱਲਦਾ ਜੀ। ਭਾਂਡੇ ਵਾਲੇ ਦੀ ਡਿਊਟੀ ਉੱਧਰ ਜਿਹੜੇ ਬੰਦਿਆਂ ਦੀ ਆ, ਉਹ ਉੱਧਰ ਹੈੱਡ ਆ ਜਿਹੜਾ, ਉਹਨਾਂ ਨੇ ਸਾਂਭਣਾ ਜੀ ਉਹ।
ਹਾਂ, ਸਿਫਟ ਹਾਂ ਹਾਂਜੀ
ਤੇ ਇੱਧਰ ਜਿਵੇਂ ਅਸੀਂ 4 ਜਾਣੇ ਬੋਇਲਰ ਤੇ ਆ, ਅਸੀਂ ਦੇਖਣਾ ਜਿਨ੍ਹਾਂ ਨੇ ਰਾਸ਼ਨ ਲੈ ਕੇ ਆਉਣਾ, 4 ਜਾਣੇ ਅਸੀਂ ਰਾਸ਼ਨ ਲੈ ਕੇ ਆਉਣਾ। ਪਰਚੀ WhatsApp ਤੇ ਤੁਹਾਨੂੰ ਆ ਜਾਣੀ ਵੀ ਕਿਹੜੀ ਚੀਜ਼ ਦੀ ਜ਼ਰੂਰਤ ਹੈ।
ਜੀ,
ਉਹ ਬਾਜ਼ਾਰ ਜਾ ਕੇ ਜਾਂ ਸਾਡਾ ਉਰੇ ਹੁਣ ਚਲੋ ਲਿੰਕ ਵੀ ਵਧੀਆ ਬਣੇ ਹੋਏ ਨੇ ਕਰਿਆਨੇ ਸਟੋਰਾਂ ਨਾਲ, ਫੋਨ ਕਰ ਦਿੰਦੇ ਆ ਤਾਂ ਵੀ ਆ ਜਾਂਦਾ, ਨਹੀਂ ਜਾ ਟਾਈਮ ਹੁੰਦਾ ਜਾ ਕੇ ਲੈ ਆਉਂਦੇ ਆ।
ਬਿਲਕੁਲ ਜੀ। ਵੈਸੇ ਤੇ 15 ਦਿਨ ਉਰੇ ਹੀ ਰਹਿੰਦੇ ਹੋ ਜਿੰਨੇ ਤੱਕ ਸੇਵਾ ਆਉਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਟੈਂਟ ਬਣੇ ਹੋਏ ਨੇ ਉੱਧਰ, ਟੈਂਟ ਵੀ ਦੇਖ ਲਓ, ਸਾਡੇ
ਤੇ ਧੰਨਵਾਦ,
ਧੰਨਵਾਦ ਵੀਰ ਜੀ।
ਤੰਬੂ ਪੱਕੇ ਬਣੇ ਹੋਏ ਨੇ।
ਧੰਨਵਾਦ ਤੁਹਾਡੇ ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਸ੍ਰੀ fatehgarh sahib ਦੀ ਪਾਵਨ ਪਵਿੱਤਰ ਧਰਤੀ ਤੇ ਲੰਗਰ ਸ਼ੁਰੂ ਹੋ ਚੁੱਕੇ ਨੇ ਤੇ ਸੰਗਤਾਂ ਵੀ ਦੂਰੋਂ ਦੂਰ ਆ ਰਹੇ। ਮੇਰੇ ਨਾਲ ਜਿਹੜੇ ਵੀਰ ਸੀ, ਜਿਹੜੀ ਸੰਗਤ ਹੈ ਰੌਣੀ ਪਿੰਡ ਦੀ ਹੈ, ਜਰਗ ਕਾਫੀ ਮੇਲਾ, ਜਰਗ ਦਾ ਮੇਲਾ ਮਸ਼ਹੂਰ ਆ, ਰੌਣੀ ਪਿੰਡ ਦੀ ਸੰਗਤ ਆਉਂਦੀ ਹੈ ਤੇ ਬੈਲਰ ਸਿਸਟਮ ਦੇ ਨਾਲ ਲੰਗਰ ਤਿਆਰ ਕਰਦੀ ਆ ਤੇ ਬੜੇ ਹੀ ਭਾਗਾਂ ਵਾਲੇ ਨੇ। ਤੇ ਅੱਜ ਪਹਿਲਾ ਪੋਹ ਆ ਤੇ ਇਹਨਾਂ ਦੇ ਵੱਲੋਂ ਅੱਜ ਲੰਗਰ ਤਿਆਰ ਕਰਕੇ ਲਾਇਆ ਗਿਆ ਆ। ਸੋ ਜਿਹੜੀ ਵੀ ਸੰਗਤ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਨਿਮਰਤਾ ਤੇ ਸਤਿਕਾਰ ਦੇ ਨਾਲ ਆਇਆ ਕਰੋ। ਸੋ ਅਗਲੀ ਵਾਰ ਫੇਰ ਕਿਸੇ ਹੋਰ ਸਟੋਰੀ ਨਾਲ ਲੈ ਕੇ ਤੁਹਾਨੂੰ ਮੈਂ ਫੇਰ ਹਾਜ਼ਰ ਹੋਵਾਂਗਾ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।